ਧਰਮ ਇੱਕ ਮਹਾ ਰਸ ਹੈ ਮਹਾਨ ਆਨੰਦ ਹੈ ਖੇੜਾ ਹੈ ਖੁਸ਼ੀ ਹੈ ਪਰਮ ਸ਼ਕਤੀ ਹੈ ਧਰਮ ਦੇਵੀ ਗੁਣਾ ਦਾ ਸਾਗਰ ਹੈ ਧਰਮ ਪਰਮ ਪ੍ਰਕਾਸ਼ ਹੈ ਇਸ ਤੋਂ ਬਿਨਾ ਅਗਰ ਕੋਈ ਜੀ ਰਿਹਾ ਹੈ ਪਰਮ ਰਸ ਤੋਂ ਬਿਨਾ ਪਰਮ ਆਨੰਦ ਤੋਂ ਬਿਨਾ परम शक्ति तो बिना परम खेड़े तो बिना देवी गुणा तो बिना तो फिर वो अधर्म ਵਿੱਚ ਜੀ ਰਿਹਾ ਧਰਮ ਵਿੱਚ ਨਹੀਂ ਜੀ ਰਿਹਾ ਜੋ પ્રકાશ ਦੇ ਵਿੱਚ ਨਹੀਂ ਜੀ ਰਿਹਾ ਉਹ ਹਨੇਰੇ ਵਿੱਚ ਜੀ ਰਿਹਾ ਜੋ ਗੁਣਾ ਦੇ ਵਿੱਚ ਨਹੀਂ ਜੀ ਰਿਹਾ ਉਹ ਫਿਰ ਅਗੁਣਾ ਦੇ ਜੀ ਰਿਹਾ ਜੋ ਮਹਾਰਸ ਦੇ ਵਿੱਚ ਨਹੀਂ ਜੀ ਰਿਹਾ ਪਰ ਜੀਵਨ ਵਿੱਚ ਬੇਰਸੀ ਹੋਵੇ। ਬੇਰਸੀ ਹੋਵੇ। ਇਸ ਰਸ ਨੂੰ ਧਾਰਮਿਕ ਵਿਦਵਾਨ ਦੋ ਹਿੱਸਿਆਂ 'ਚ ਵੰਡਦੇ ਨੇ। ਕੁਝ ਬਾਹਰ ਹੈ, ਕੁਝ ਅੰਦਰ। ਕਿਸੇ ਵੀ ਰਸ ਦੀ ਨਿੰਦਾ ਨਹੀਂ। ਕਿਉਂ ਰਸ ਪ੍ਰਭੂ ਨੇ ਆਪ ਬਣਾਇਆ। ਨਿੰਦੋ ਨਾਹੀ ਕਾਹੋਂ ਬਾਤੇ। ਇਕ ਅਸਮ ਕਾ ਬਾਰ ਦਾ ਜੋ ਸਾਨੂੰ ਰਸ ਮਿਲਦਾ ਉਹ ਪੰਗ ਗਿਆਨ ਇੰਦਰੀਆਂ ਦੇ ਰਾਹੀਂ ਮਿਲਦਾ ਇਹਨੂੰ ਸਰੀਰਕ ਰਸ ਕਹਿੰਦੇ ਨੇ ਇੰਦਰੀਆਂ ਦਾ ਰਸ ਕਹਿੰਦੇ ਨੇ ਔਰ ਜੋ ਇੰਦਰੀਆਂ ਦੇ ਰਸ ਦੇ ਚ ਰੁਕ ਗਿਆ ਉਸੇ ਨੂੰ ਇੰਦਰ ਕਹਿੰਦੇ ਨੇ ਬਾਕੀ ਕੀ ਕਲਪਨਾਵਾ ਹੁੰਦੀਆਂ ਨੇ ਬੇਤਿਆਸ ਹੁੰਦਾ ਹੈ ਅਸਲ ਵਿੱਚ ਇੰਦਰ ਕੌਣ ਜੋ ਇੰਦਰੀਆਂ ਦੇ ਰਸ ਦੇ ਤਲ ਤੇ ਹੀ ਜੀ ਰਹੇ ਹੈ ਅੱਖਾਂ ਕੁਝ ਵੇਖ ਕੇ ਰਸ ਮੰਨਦੀਆਂ ਨੇ ਕੰਨ ਕੁਝ ਸੁਣ ਕੇ ਰਸ ਮੰਨਦੇ ਨੇ ਰਸਨਾ ਕੁਝ ਚਖ ਕੇ ਰਸ ਮਾਣਦੀ ਹੈ ਨਾਸਕਾ ਕੁਝ ਸੋਣ ਕੇ ਤੇ ਕਲੜੀ ਸਪਰਸ਼ ਕਰਕੇ ਗਿਆਨ ਵੀ ਸਾਨੂੰ ਜਿਹੜਾ ਬਾਰੋਂ ਮਿਲਦਾ ਹੈ ਪੰਜ ਤਰ੍ਹਾਂ ਦਾ ਸ਼ਬਦ ਸਪਰਸ਼ ਰੂਪ ਰਸ ਗੰਧ ਇਹ ਗਿਆਨ ਅਗਰ ਕੋਈ ਮਨੁੱਖ ਆਖੇ ਮੈਂ ਗਿਆਨੀ ਆ ਸੰਸਾਰ ਦਾ ਤਾਂ ਗਿਆਨ ਉਸਨੂੰ ਮਿਲਿਆ ਹੋਵੇਗਾ ਕੁਝ ਵੇਖ ਕੇ ਕੁਝ ਸੁਣ ਕੇ ਕੁਝ ਸੌਂਗ ਕੇ ਕੁਝ ਚਖ ਕੇ ਕੁਝ ਸਪਰਸ਼ ਕਰ ਇਸ ਤੋਂ ਬਿਨਾ ਬਾਹਰ ਦਾ ਹੋਰ ਕੋਈ ਗਿਆਨ ਨਹੀਂ ਆਉਂਦਾ ਇਹਦੇ 26 80% ਦੀ ਗਿਆਨ ਮਨੁੱਖ ਅੱਖਾਂ ਦੇ ਰਾਹੀਂ ਹਾਸਿਲ ਕਰਦਾ ਹੈ ਸੰਸਾਰ ਦੇ ਮਹਾਨ ਗਿਆਨੀ ਨੂੰ ਹੀ ਸੈਂਟਿਸਟ ਕਹਿੰਦੇ ਨੇ ਕਿ ਕੋਈ ਵੀ ਅੰਧਾ ਮਨੁੱਖ ਸੈਂਟਿਸਟ ਨਹੀਂ ਬਣ ਸਕਦਾ ਪਦਾਰਥ ਵੇਖ ਹੀ ਨਹੀਂ ਸਕਦਾ ਕੋਈ ਪਦਾਰਥ ਦੀ ਖੋਜ ਵੀ ਕਰੇਗਾ ਪਦਾਰਥ ਵੇਖ ਹੀ ਨਹੀਂ ਸਕਦਾ ਤਾਂ ਪਦਾਰਥ ਦੀ ਰੂਪ ਰੇਖਾ ਔਖੀ ਬਿਆਨ ਕਰੇਗਾ ਜਦੋਂ ਪਦਾਰਥ ਵੇਖ ਹੀ ਨਹੀਂ ਸਕਦਾ ਤਾਂ ਪਦਾਰਥ ਵਾਸਤਵਿਕ ਕੀ ਹੈ ਇਹਦੀ ਵਿਅਕਤੀਾ ਉਹ ਨਹੀਂ ਕਰ ਸਕਦਾ ਰੂਹੇ ਜ਼ਮੀਨ ਦੇਚ ਇੱਕ ਵੀ ਤੁਸੀਂ ਐਸਾ ਸੈਂਟਿਸਟ ਨਹੀਂ ਲੱਗ ਸਕਦੇ ਜੋ ਅੰਦਾਜ਼ ਹੋਵੇ ਅੰਦਾਜ਼ ਮਨਕ ਸੈਂ ਟਿਸ ਨੇ ਹੋ ਸਕਦਾ ਪਰ ਮੈਂ ਇਤਨੀ ਅਰਜ਼ ਕਰਦਿਆਂ ਗੁੰਗਾ ਬਹਿਰਾ ਮਨੁੱਖ ਸੰਤ ਵੀ ਨਹੀਂ ਹੋ ਸਕਦਾ ਸੰਤ ਜਪ ਜਪ ਕੇ ਰਸਨਾ ਨਾਲ ਜਪ ਜਪ ਕੇ ਕੁਝ ਮੰਤਰ ਐਸੇ ਹੁੰਦੇ ਨੇ ਜਪਣੇ ਪੈਂਦੇ ਨੇ ਕੁਝ ਮੰਤਰ ਐਸੇ ਹੁੰਦੇ ਨੇ ਗਾਉਣੇ ਪੈਂਦੇ ਨੇ ਗਾਉਂ ਤੇ ਜਪਣ ਵਿੱਚ ਬੜਾ ਭਾਰੀ ਅੰਤਰ ਹੈ ਜਪਣ ਵਿੱਚ ਇਹ ਸਾਧਨਾ ਧੁਨ ਵਿੱਚ ਧਿਆਨ ਧਿਆਨ ਵਿੱਚ ਜਾਣਿਆ ਗੁਰਮੁਖ ਅਖਤ ਕਹਾਣੇ ਵਾਹਿਗੁਰੂ ਵਾਹਿਗੁਰੂ ਧੁਨ ਹੁਣ ਇਹਦੇ ਵਿੱਚ ਧਿਆਨ ਜੋੜਨਾ ਇਹਨੂੰ ਕਹਿੰਦੇ ਨੇ ਸ਼ਬਦ ਵਿੱਚ ਸੁਰਤ ਜੋੜਨਾ ਧਿਆਨ ਧੁਨ ਵਿੱਚ ਜੋੜਨਾ ਧੁਨ ਸ਼ਬਦ ਸ਼ਬਦ ਧੁਨ ਤਾਰੇ ਕੀ ਕਮਨੂ ਕਰੇਗਾ ਧੋਨ ਦੀ ਤੇ ਕੋਈ ਆਵਾਜ਼ ਹੀ ਕੋਈ ਧੋਨ ਵੇਖਣ ਦਾ ਵਿਸ਼ਾ ਨਹੀਂ ਸੁਣਨ ਦਾ ਵਿਸ਼ਾ ਹੈ ਰੂਪ ਸੁਣਨ ਦਾ ਵਿਸ਼ਾ ਨਹੀਂ ਹੈ ਵੇਖਣ ਦਾ ਵਿਸ਼ਾ ਹੈ ਸੁਗੰਧ ਵੇਖਣ ਦਾ ਵਿਸ਼ਾ ਨਹੀਂ ਹੈ ਸੁੰਘਣ ਦਾ ਵਿਸ਼ਾ ਹੈ ਇਹ ਵੀ ਮੈਂਜ ਕਰਦੇ ਹਾਂ ਰਸ ਇਹ ਵੀ ਸੁਣਨ ਦਾ ਇਹ ਵੇਖਣ ਦਾ ਵਿਸ਼ਾ ਨਹੀਂ ਚੱਖਣ ਦਾ ਵਿਸ਼ਾ ਹੈ ਰਸਨਾ ਦੱਸੇ ਪਦਾਰਥ ਨੂੰ ਜੋ ਵੇਖ ਹੀ ਨਹੀਂ ਸਕਦਾ ਖੋਜ ਵੀ ਕਰੇਗਾ ਤਾਂ ਕੋਈ ਨੇਤਰਹੀਣ ਮਨੁੱਖ ਸਾਇੰਟਿਸਟ ਨਹੀਂ ਹੋ ਸਕਦਾ ਪਰ ਰਸਨਾ ਨਾਲ ਜਾਪ ਹੀ ਨਹੀਂ ਸਕਦਾ ਤੇ ਕੰਨਾਂ ਨਾਲ ਸੁਣੇ ਨਹੀਂ ਸਕਦਾ ਤੇ ਸੰਤ ਕਿਵੇਂ ਬਣੇ ਧਰਮ ਦੀ ਮੂਲ ਸਾਧਨਾ ਸਰਵਨ गोविंद गुण सुनो और गाओ रसनागे प्रेमन राम संकर प्रेम सर्वण गोविंद गुण सुनो और गाओ रसनागे इति गाना ते सुन <coughs> धर्म दी मूल साधना गाण ते सुनन बिखड़ू ਇਸੇ ਨੂੰ ਜਪ ਕਹਿੰਦੇ ਨੇ ਜਪ ਧੁਨੋ ਦੇ ਚ ਧਿਆਨ ਹੈ ਧੁਨ ਅਵੇਲੇ ਹੀ ਅਲਾਪੀ ਜਾ ਰਹੀ ਉਸ ਵਿੱਚ ਧਿਆਨ ਹੈ ਉਦੋਂ ਕੀਰਤਨ ਜਪ ਜਪ ਬਣ ਜਾਂਦਾ ਹੈ ਜੋ ਗਾਇਨ ਕਰਨ ਵਾਲਾ ਉਹ ਸੁਣੇ ਵੀ ਅਗਰ ਦੂਜੇ ਨੂੰ ਸੁਣਾ ਰਿਹਾ ਹੈ ਤਾਂ ਉਹਦਾ ਧਿਆਨ ਵੀ ਦੂਜੇ ਤੇ ਉੱਤੇਗਾ ਉਹਨੂੰ ਕੱਖ ਵੀ ਨਹੀਂ ਪ੍ਰਾਪਤ ਹੋਣਾ ਕੁਝ ਵੀ ਨਹੀਂ ਸੁਣ ਕੇ ਹੀ ਸ਼ਵਦ ਅੰਦਰ ਪ੍ਰਵੇਸ਼ ਕਰਦਾ ਭੋਜਨ ਦੇ ਬੁਰਕੇ ਮੌਂ ਦੇ ਰਾਹੀ ਕੰਠ ਦੇ ਰਾਹੀ ਥੱਲੇ ਜਾ ਕੇ ਪਛ ਪੋਨ ਬਣਦੀ ਹੈ ਮਾਸ ਬਣਦੀ ਹੈ ਚਰਬੀ ਬਣਦੀ ਹੈ ਸਰੀਰ ਦੀ ਸ਼ਕਤੀ ਬਣਦੀ ਗੁਰੂ ਦਾ ਸ਼ਵਦ ਕੰਨਾਂ ਦੇ ਰਾਹੀ ਮਨ ਦੇ ਚ ਪ੍ਰਵੇਸ਼ ਕਰਕੇ ਸਮਾਧੀ ਬਣਦਾ ਹੈ ਪਰਮ ਆਨੰਦ ਬਣਦਾ ਹੈ ਪਰਮ ਰਸ ਬਣਦਾ ਹੈ ਪਰਮ ਖੇੜਾ ਬਣਦਾ ਹੈ ਜਿਸ ਸ਼ਬਦ ਨੂੰ ਮੈਂ ਸੁਣੀ ਨਹੀਂ ਰਿਹਾ ਸਮਾਧੀ ਕਿਤੇ 18 18 ਘੰਟੇ ਅਖੰਡ ਪਾਠ ਪਾਠੀ ਕਰ ਰਹੇ ਨੇ ਸਾਰੀ ਸਾਰੀ ਰਾਤ ਕਈ ਦਫਾ ਕੀਰਤਨ ਚੱਲਦਾ ਰਹਿੰਦਾ ਕੋਈ ਸਾਖੀ ਮਾਫ ਹੁੰਦਾ ਤੱਕ ਵੀ ਨਹੀਂ ਕੁਝ ਵੀ ਕੁਝ ਵੀ ਧਰਮ ਦੀ ਮੂਲ ਸਾਧਨਾ ਧੁਨ ਧਿਆਨ ਦੀ ਸਾਧਨਾ ਦੋਨੋਂ ਮੈਂ ਧਿਆਨ ਧਿਆਨ ਵਿੱਚ ਜਾਣਿਆ ਗੁਰਮੁਖ ਅਕੱਛ ਕਹਾਨੇ ਹੁਣ ਮੈਂ ਆਪ ਜੀ ਦੇ ਸਾਹਮਣੇ ਅਰਜ਼ ਕਰਾਂ ਜੋ ਭੋਜਨ ਦੀ ਬੁਰਕੀ ਅੰਦਰ ਗਹੀ ਨਹੀਂ ਉਹ ਖੋਣ ਨਹੀਂ ਬੜੇ ਜੋ ਸ਼ਬਦ ਕੰਨਾਂ ਦੇ ਰਾਹੀਂ ਮਨ ਤੱਕ ਪਹੁੰਚਿਆ ਹੀ ਨਹੀਂ ਸਮਾਧੀ ਨਹੀਂ ਬਣੇਗਾ ਪਰਮ ਆਨੰਦ ਨਹੀਂ ਬਣੇਗਾ ਪਰਮ ਰਸ ਨਹੀਂ ਬਣੇਗਾ ਹੁਣ ਮੈਂ ਅਰਜ਼ ਕਰਾਂ ਗੁਰਬਾਣੀ ਪੜਨ ਨਾਲੋਂ ਗੁਰਬਾਣੀ ਨੂੰ ਸੁਣਨਾ ਲੱਖਾਂ ਗੁਣਾ ਔਖ ਹੈ ਕਹਿਣ ਦੇਣਾ ਵੈ ਲੋ ਹੋ ਰਿਹਾ ਕੀਰਤਨ ਕੌਣ ਸੁਣਦਾ ਹੋਰੇ ਨੇ ਪਾਠ ਕੌਣ ਸੁਣਦਾ ਸ਼ੌਕੀਆ ਤੌਰ ਤੇ ਲੋਕੀ ਕਰਦੇ ਚ ਵੀ ਅਖੰਡ ਪਾਠ ਰਖਾ ਲੈਂਦੇ ਨੇ ਪਰ ਜਿਸ ਕਮਰੇ ਚ ਰਖਾ ਲੈਂਦੇ ਨੇ ਉੱਥੇ ਵੜਨਾ ਹੀ ਭੁੱਲ ਜਾਂਦੇ ਨੇ ਕਿਦਰ ਸੁਣਨਾ ਆਲਾ ਪੈ ਜਾ ਕੌਣ ਸੁਣ ਕੌਣ ਸੁਣ ਧਰਮ ਦੀ ਸਾਰੀ ਸਾਧਨਾ ਸ਼ਬਦ ਨੂੰ ਸੁਣਨ ਤੇ ਖੜੀ ਨਾ ਉਹਨੇ ਇੱਕ ਭਗਤਾ ਸਦਾ ਵਿਗਾਸ ਸੁਣੀ ਹੈ ਦੁਖ ਪਾਪ ਦਾ ਭੋਜਨ ਦੀ ਬੁਰਕੀ ਅੰਦਰ ਜਾਂਦੀ ਹੈ ਭੁੱਖ ਬਾਹਰ ਨਿਕਲਦੀ ਹੈ ਗੁਰੂ ਦਾ ਸ਼ਬਦ ਕੰਨਾਂ ਦੇ ਰਾਹੀਂ ਮਨ ਦੇ ਅੰਦਰ ਜਾਂਦਾ ਹੈ ਦੁੱਖ ਬਾਹਰ ਨਿਕਲਦਾ ਹੈ ਪਾਪ ਬਾਹਰ ਨਿਕਲਦਾ ਹੈ ਭੋਜਨ ਦੀ ਬੁਰਕੀ ਦਾ ਕੰਮ ਹੈ ਅੰਦਰ ਗਈ ਤੇ ਬੁੱਖ ਬਾਹਰ ਆਈ ਗੁਰੂ ਦੇ ਸ਼ਬਦ ਦਾ ਕੰਮ ਇਹ ਹੈ ਜੈਸੇ ਕੰਨਾਂ ਦੇ ਰਾਹੀਂ ਮਨ ਵਿੱਚ ਗਿਆ ਪਾਪ ਬਾਹਰ ਆ ਗਿਆ ਸੰਤਾਪ ਬਾਹਰ ਆ ਗਿਆ ਅਗਰ ਅਜੇ ਵੀ ਮੈਂ ਮਾਨਸਿਕ ਕਲੇਸ਼ ਦੇ ਚਾਂ ਤੇ ਮੇਰਾ ਮਨ ਪਾਪ ਦੇ ਚ ਪ੍ਰਵਿਰਤ ਹੈ ਤਾਂ ਮੈਂ ਕੁਝ ਵੀ ਹੋਵਾਂ ਮੈਂ ਸਰੋਤਾ ਨਹੀਂ ਸੁਣਨਾ ਬਹੁਤ ਔਖਾ ਹੈ ਆਪਦੀ ਗਿਆਤ ਲਈ ਅਰਥ ਕਰਾਂ ਸੁਰਤ ਦੇ ਤਿੰਨ ਅਰਥ ਨੇ ਸੁਰਤ ਸ਼ਬਦ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਚ ਬਾਰ ਬਾਰ ਆਉਂਦਾ ਹੈ ਇਹਦੇ ਤਿੰਨ ਅਰਥ ਨੇ ਸੁਰਤ ਸੁਣਨਾ सुरत समझना सुरत जुड़ना इति स्रोता है सरवन तो बने है सुरत दे चाहे है सुण गए अगर सुरत दे तो सुरत आ जाएगी हूं सुरत दे अर्थ समझ समझ आ जाएगी सुरत <imele> आ गई है तो सुरत जुड़ जाएगी हूं सुरत दे अर्थ ध्यान जुड़ गए सुरत सुनना सुरत समझना सुरत जुड़ना ਸੌਖੀ ਫੇੜਨੇਗਾ 8 ਘੰਟੇ ਸੇਵਾ ਕਰਨ ਵਾਲਾ ਮਨੁੱਖ 1 ਮਿੰਟ ਸੁਣ ਨਹੀਂ ਸਕੇਗਾ ਇਹਨੂੰ ਗਹਿਰਾਈ ਨਾਲ ਲੈਣਾ ਲੱਖਾਂ ਕਰੋੜਾਂ ਦਾ ਦਾਨ ਕਰਨ ਵਾਲਾ ਮਨੁੱਖ 1 ਮਿੰਟ ਸੁਣ ਨਹੀਂ ਸਕੇਗਾ 18 18 ਘੰਟੇ ਪਾਠ ਕਰਨ ਵਾਲਾ ਪਾਠੀ ਇੱਕ ਮਿੰਟ ਸੁਣ ਨਹੀਂ ਸਕਿਆ ساری ساری ਰਾਤ ਕੀਰਤਨ ਕਰਨ ਵਾਲਾ ਮਨੁੱਖ ਇੱਕ ਮਿੰਟ ਸੁਣ ਨਹੀਂ ਸਕਿਆ ਪੂਰੇ ਮਨ ਇੱਕ ਮਿੰਟ ਮੈਂ ਇਸ ਜਿਆਦਾ ਕਹਿ ਰਿਹਾ ਨਿਰਵਾਣ ਕੀਰਤਨ ਗਾਉ ਕਰਤੇ ਕਾ ਨਿਮਕ ਸਿਮਰਤ ਜਿਤ ਛੋਟੇ ਨਿਮਕ ਇੱਕ ਸੈਕੰਡ ਇਧਰ ਮੈਂ ਦੀਪਕ ਜਲਾਵਾਂ ਤੋ ਅੰਧੇਰਾ ਕੱਲ ਜਾਏਗਾ ਤੇ ਪਰਸਾ ਜਾਏਗਾ ਹੁਣੇ ਹੀ ਦੀਵਾ ਬਲੇ ਅੰਧੇਰਾ ਜਾਏ ਬੇਦ ਪਾਠ ਮਤ ਪਾਪਾਂ ਖਾਏ ਬੇਦਾਂ ਦਾ ਪਾਠ ਧਰਮ ਗ੍ਰੰਥਾਂ ਦਾ ਪਾਠ ਪਾਪਾਂ ਨੂੰ ਇੰਜ ਖਾ ਜਾਂਦਾ ਹੈ ਇਸ ਤਰ੍ਹਾਂ ਜਿਵੇਂ ਜਲਦਾ ਹੋਇਆ ਦੀਵਾ ਹਨੇਰੇ ਨੂੰ ਕੱਢੇ ਦੀਵਾ ਬਲੇ ਅਰੇ ਰਾਜਾਏ ਬੇਦਪਾਟ ਮਤ ਪਾਪਾਂ ਖਾਏ ਪਰ ਪਾਠ ਕਰਦੇ ਆਂ ਵੀ ਜਗਤ ਪਾਪ ਕਰਦਾ ਕਿਰਤਨ ਕਰਦੇ ਆਂ ਵੀ ਅਲਰਥ ਕਰਦਾ ਕਾਰਨ ਜਿੰਨੇ ਚਿਰ ਤੱਕ ਸੁਣਨਾ ਨਹੀਂ ਹੋਵੇਗਾ ਅੰਦਰ ਦਾ ਮਨ ਬਿਲਕੁਲ ਨਹੀਂ ਬਦਲੇ ਨਹੀਂ ਬਦਲੇ ਧਰਮ ਦੀ ਸਾਧਨਾ ਮਨ ਦੀ ਸਾਧਨਾ ਇਹ ਤਨ ਦੀ ਸਾਧਨਾ ਨਹੀਂ ਹੈ ਮਨ ਦੀ ਸਾਧਨਾ ਹੈ 50 ਸਾਲ ਹੋ ਗਏ ਅੰਦਾਜ਼ਨ ਮੈਨੂੰ ਆਪਣੇ ਕਥਾ ਦੇ ਬੋਧ ਰਾਹੀਂ ਅਨੁਭਵ ਰਾਈ ਮੈਂ ਇਤਨਾ ਅਰਜ਼ ਕਰਾਂ ਇਸ ਕਥਾ ਕਰਕੇ ਤੇ ਮੈਂ ਸਾਂ ਸਮਝਦਾ ਕੋਈ ਇਕਾਗਰਤਾ ਉਹ ਪਰਮ ਅਲਸ ਸਮਾਧੀ ਮੈਨੂੰ ਨਹੀਂ ਮਿਲੀ ਕਿਸੇ ਕੀਰਤਨੀ ਨੂੰ ਮਿਲੀ ਹੋਵੇ ਤੇ ਜ਼ਰੂਰ ਕਹਿ ਦੇਵੇ ਮੈਂ ਇਸ ਅਨੁਭਵ ਨੂੰ ਆਪਣੇ ਨਾਲ ਜੋੜਨਾ ਨਹੀਂ ਜਦ ਵੀ ਕਿਸੇ ਨੂੰ ਮਿਲਦੀ ਹੈ ਸੁਣਨ ਨਾਲ ਮਿਲਦੀ ਬੋਲਣ ਲੱਗਿਆਂ ਤੇ ਧਿਆਨ ਦੂਜੇ ਤੇ ਹੁੰਦਾ ਸੁਣਨ ਲੱਗਿਆਂ ਧਿਆਨ ਆਪਣੇ ਜੇਦਾ ਧਿਆਨ ਆਪਣੇ ਵਿੱਚ ਨਹੀਂ ਹੈ ਸੁਣ ਵੀ ਨਹੀਂ ਸਕੇਗਾ ਤੇ ਸੁਣਨਾ ਤੇ ਇੱਕ ਸੈਕਿੰਡ ਦਾ ਹੀ ਕਾਫੀ ਹੈ ਇਧਰ ਸ਼ਬਦ ਅੰਦਰ ਗਿਆ ਇਧਰ ਦੁੱਖ ਬਾਹਰ ਆ ਗਿਆ ਇਧਰ ਸ਼ਬਦ ਅੰਦਰ ਗਿਆ ਇਧਰ ਕਲੇਸ਼ ਦੁੱਖ ਸੰਤਾਪ ਬਾਹਰ ਆ ਗਿਆ ਹੁਣ ਮੈਂ ਅਰਜ਼ ਕਰਾਂ ਜਿਸ ਨੂੰ ਇਸ ਗੱਲ ਦੀ ਸਮਝ ਆ ਗਈ ਹੈ ਕਿ ਧਰਮ ਦੀ ਸਾਧਨਾ ਮਨ ਦੀ ਸਾਧਨਾ ਹੈ ਉਸੇ ਨੂੰ ਜਗਿਆਸੂ ਕਹਿੰਦੇ ਹੈ એ જગ્યા શું એ જાગ પે એનું સમજ આવ્યું